ਮੀਟਿੰਗ ਜੇ ਸਾਰੇ ਵੱਖ-ਵੱਖ ਸਮਸਿਆਰੀਆਂ ਦੇ ਆਪਾਂ ਸੁਭਾਅ ਲੈ ਆਪਾਂ ਵਿਚਾਰ ਲੈ ਇਹਨਾਂ ਦੇ ਵਿਚਾਰ ਜਿੱਦਾਂ ਜਿੱਦਾਂ ਲੈ ਆ ਵਿਚਾਰਾਂ ਦਾ ਬਹੁਤ ਜੇ ਅੰਤਰ ਕੱਢਿਆ ਤੇ ਉਦਾਂ ਦਾ ਸੰਗਤਨ ਜਿਹਦੇ ਗੱਲ ਕੱਟਣ ਵਾਲੀ ਕੱਟੀ ਗਈ ਜਿਹਦਾ ਹੰਗਾਰਾ ਭਰਨਾ ਸਹੀ ਉਹ ਭਰ ਦਿੱਤਾ ਤੇ ਸੰਗਤਨ ਨੂੰ ਬਾਬੇ ਦੇ ਵਿਆਹ ਵਾਸਤੇ ਕਿਹਾ ਗਿਆ 10 ਤਰੀਕ ਨੂੰ ਹਮਮਾ ਆ ਕੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਕਿ ਸ਼ੁਰੂਪ ਨਹੀਂ ਕਮੇਟੀ ਦੇ ਮੈਂਬਰਾਂ ਨੇ ਮੀਟਿੰਗ ਕੀਤੀ ਹਾਂਜੀ ਆਪ ਹੀ ਬੋਲੇ ਸਫਾ ਸੁਸਾਇਟੀ ਨੂੰ ਬੋਲਣ ਨਹੀਂ ਦਿੱਤਾ ਗਿਆ ਸਾਰਿਆਂ ਨੂੰ ਸਾਰਿਆਂ ਨੂੰ ਸੁਣਿਆ ਸਾਰੇ ਬੋਲੇ ਸਾਰੇ ਬੋਲੇ ਤੁਹਾਡੇ ਐਮਸੀ ਬੋਲੇ ਵਿਚਾਰ ਸਾਰਿਆਂ ਲੈ ਮਹਿੰਦਰ ਸਾਹਿਬ ਇੱਕ ਮਿੰਟ ਰੋ ਤੁਸੀਂ ਸਾਰੇ ਬੋਲੇ ਆ ਜੀ ਸਾਰੇ ਬੋਲੇ ਆ ਸਾਰਿਆਂ ਸਜਾ ਲਿਆ ਗਿਆ ਉਹ ਦੇਖੋ ਸਾਰਿਆਂ ਨੂੰ ਆਪਾਂ ਖੁਸ਼ ਨਹੀਂ ਕਰ ਸਕਦੇ ਸਾਰੇ ਹੁਣ ਵਾਕ ਵਾਕ ਬੋਲੇ ਕਈਆਂ ਤਾਲੂਬੇ ਤਾਲੂਬ ਬੋਲ ਪਿੰਦਨ ਗਈ ਤੇ ਨਹੀਂ ਦਿੰਦੇ ਟਾਈਮ ਅਸੀਂ ਜਿਹੜੇ ਰੰਗ ਚ ਭੰਗ ਪਾਉਣਾ ਆਏ ਆ ਆਪਾਂ ਕਿਉਂ ਦੀ ਜਿਹੜਾ ਟਾਈਮ ਉਹ ਸਫਾ ਚ ਨਹੀਂ ਆਂ ਕਿ ਸੋਸਾਇਟੀ ਚ ਜਿਹੜੀ ਸਭ ਕੁਝ ਹੋਣਗੇ ਸੇਵਾ ਕਰਦੇ ਹੋਣਗੇ ਕਈ ਗੱਲਾਂ ਆ ਗਈਆਂ ਤੁਹਾਡੇ ਇਥੇ ਮੈਂ ਮੀਡੀਆ 'ਚ ਨਹੀਂ ਮੈਂ ਬੋਲ ਸਕਦਾ ਹਾਂਜੀ ਨਹੀਂ ਉਹ ਟਾਈਮ ਨਹੀਂ ਸਹੀ ਉੱਤਰ ਨਹੀਂ ਦਿੱਤਾ ਟਾਈਮ ਉਹਨਾਂ ਨੂੰ ਕੋਈ ਗੱਲ ਨਹੀਂ ਕਿਹੜੀ ਗੱਲ ਹੋਣੀ ਸਹੀ ਨਹੀਂ ਕੋਈ ਆਪਣੇ ਥਾਂ ਉਹਨਾਂ ਦੇ ਵਿਚਾਰ ਆਪਣੇ ਨਹੀਂ ਸਾਡੇ ਆਪਣੇ ਵਿਚਾਰ ਨੇ ਫਿਰ ਉਹਨਾਂ ਨੂੰ ਬੁਲਾਇਆ ਕਿਉਂ ਕਿ ਉਹਨਾਂ ਨੂੰ ਚਿੱਠੀਆਂ ਦਿੱਤੀਆਂ ਇਹ ਵਿਚਾਰ ਉਹਨਾਂ ਵਿਚਾਰ ਸੁਣੇ ਇਹ ਮੈਂ ਕਹਾਂ ਕਿ ਨਹੀਂ ਆਉਣ ਦੇਣ ਬਾਕੀ ਸਾਨੂੰ ਦੱਸਣ ਜੋ ਹੈਗਾ ਮੈਂ ਮੁਜੀਸ਼ਾ ਆਇਆ ਯਾਰ ਮੈਨੇਜਰ ਸਾਹਿਬ ਕੀ ਨਾਮ ਹੈ ਜੀ ਗੁਰਿੰਦਰਪਾਲ ਸਿੰਘ ਗੋਰਾ ਮੈਂਬਰ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਮੈਂ ਮੀਟਿੰਗ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਡੇਰਾ ਸਾਹਿਬ ਸਤਕਰਤਾਰੀਆ ਸਾਹਿਬ ਵਿਖੇ ਹੋਈ ਹੈ ਸਮੁੱਚੀਆਂ ਨਾਨਕ ਨਾਮ ਲੈਵਾ ਸੰਗਤਾਂ ਨੇ ਸ਼ਮੂਲੀਅਤ ਕੀਤੀ ਹੈ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਜਣ ਆਏ ਨੇ ਸਾਡੇ ਮੈਂਬਰ ਸਹਿਬਾਨ ਹੋਰ ਮਹਾਨ ਹਸਤੀਆਂ ਵੀ ਇਸ ਮੀਟਿੰਗ 'ਇ ਪਹੁੰਚੀਆਂ ਮੀਟਿੰਗ ਹਰ ਸਾਲ ਹੀ ਹੁੰਦੀ ਹੈ ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀਆਂ ਕਰਨ ਤੇ ਰਹਿੰਦੇ ਆ ਆ ਰਾਹ ਮਾੜਾ ਜੇ ਇੱਥੇ ਕੂੜਾ ਲੱਗਾ ਜੇ ਇੱਥੇ ਲਾਈਟ ਹੈ ਨਹੀਂ ਜੇ ਅੱਜ ਵੀ ਇਹੋ ਮਸਲੇ ਹੀ ਫੇਰ ਵਿਚਾਰੇ ਗਏ ਨੇ ਅਹੀ ਤੇ ਸਤਕਾਰਯੋਗ ਐਮਐਲਏ ਸਾਹਿਬ ਨੂੰ ਮੇਅਰ ਸਾਹਿਬ ਨੂੰ ਵੀ ਚਿੱਠੀਆਂ ਭੇਜੀਆਂ ਸਨ ਪਰ ਉਹ ਮੀਟਿੰਗ 'ਚ ਨਹੀਂ ਆ ਸਕੇ ਪਰ ਮੈਂ ਤੁਹਾਡੇ ਮੀਡੀਆ ਰਾਹੀਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਪਹਿਲ ਦੇ ਆਧਾਰ ਤੇ ਹਰ ਸਾਲ ਇਦਾਂ ਹੀ ਹੁੰਦਾ ਜਿਵੇਂ ਇਸ ਵਾਰ ਵੀ ਹੋਣ ਜਾ ਰਿਹਾ ਕਿ 28 ਨੂੰ ਟੈਂਡਰ ਲੱਗਨੇ ਨੇ ਫਿਰ ਕੰਮ ਹੋਣੇ ਨੇ ਮੇਰੀ ਨਿਮਰਤਾ ਸਹਿਤ ਬੇਨਤੀ ਹੈ ਪਹਿਲ ਦੇ ਆਧਾਰ ਤੇ ਸਫਾਈਆਂ ਦੇ ਜਿੱਥੇ ਟੋਆ ਕੋ ਟਿੱਬਾ ਹੈ ਉਹ ਜਿੱਥੇ ਲਾਈਟਾਂ ਦੀ ਘਾਟ ਹੈ ਉਹ ਇਹਨੂੰ ਪੂਰਾ ਕੀਤਾ ਜਾਵੇ ਕਿਸੇ ਵਿਅਕਤੀ ਲਈ ਨਹੀਂ ਕਰਨਾ ਜੇ ਕੋ ਸਰਕਾਰ ਦਰਬਾਰ ਦਾ ਕੰਮ ਹੋਵੇ ਤੇ ਫੜਾਫੜ ਕਰਨਿਆਂ ਧੰਗੁਰ ਨਾਨਕ ਸਾਹਿਬ ਦੇ ਵਿਆਹ ਪੁਰਬ ਨੂੰ ਸਮਰਪਿਤ ਸੰਗਤਾਂ ਇਹ ਨਗਰ ਕੀਰਤਨ ਸਜਾਉਣ ਜਾ ਰਹੀਆਂ ਤੇ ਮੇਰੀ ਬੇਨਤੀ ਹੈ ਕਿ ਸਾਰੇ ਰਾਹ ਜਿਹੜੇ ਨੇ ਸੰਗਤ ਵੱਲੋਂ ਹੱਥ ਜੋੜ ਕੇ ਇਸ ਵਾਰ ਤੁਹਾਡੇ ਤੇ ਵੀ ਜਿਹੜੇ ਲੋਕ ਸਿੱਧੇ ਹੀ ਹੋਫੇ ਆ ਤੁਹਾਡੇ ਵੱਲੋਂ ਕਿ ਮੈਂਬਰਾਂ ਨੇ ਆਪ ਮੀਟਿੰਗ ਸਰਦੀ ਆਪ ਹੀ ਮਾਈਕ ਤੇ ਬੋਲੇ ਸਭਾ ਸੁਸਾਇਟੀਆਂ ਨੂੰ ਬੋਲਣ ਨਹੀਂ ਦਿੱਤਾ ਗਿਆ ਕਿ ਸਾਡੇ ਕੋ ਡਰਦੇ ਆ ਕਿ ਜਾਂ ਕੀ ਗੱਲ ਮੈਂ ਇਸ ਗੱਲ ਨਾਲ ਕਿਸੇ ਦੀ ਨਾ ਸਹਿਮਤ ਨਹੀਂ ਜੇ ਇੱਕ ਅੱਧਾ ਕੋਈ ਇਹ ਗੱਲ ਕਹਿੰਦਾ ਵੀ ਹੈ ਇਹਾਨੂੰ ਨਹੀਂ ਬੋਲਣ ਦਿੱਤਾ ਤੇ ਉਹਦੀ ਖੁਸ਼ੀ ਹੈ ਸਾਰੇ ਬੋਲ ਕੇ ਗਏ ਨੇ ਮੈਂ ਗੁਰਦੁਆਰਿਆਂ ਦੇ ਪ੍ਰਬੰਧਕ ਬੋਲ ਕੇ ਗਏ ਨੇ ਇਹ ਇੱਥੇ ਸਤਕਾਰ ਕਮੇਟੀ ਵਾਲੇ ਸਤਕਾਰ ਜੋ ਸਦਾਗਰ ਨਾਮ ਸਿੰਘ ਵੀ ਬੋਲ ਕੇ ਗਏ ਨੇ ਇਹ ਬਾਦ ਸਾਹਿਬ ਬੋਲ ਕੇ ਗਏ ਨੇ ਆਪ ਕੌਣ ਬੋਲਿਆ ਜੇ ਬਾਹਰੋਂ ਅਮੋ ਨਗਰ ਸਾਈਡ ਤੋਂ ਆਏ ਉਹ ਬੋਲ ਕੇ ਗਏ ਨੇ ਅਸੀਂ ਸਾਰਿਆਂ ਨੂੰ ਟਾਈਮ ਦਿੱਤਾ ਹੁਣ ਟਾਈਮ ਵੇਖੋ ਮੀਟਿੰਗ ਦਾ ਜਿਹੜਾ ਸੀ 3 ਵਜੇ ਆ ਅਸੀਂ ਤਾਂ 3 ਵਜੇ ਆ ਗਏ ਆ ਪ੍ਰਬੰਧਕ ਵੀ ਆ ਗਏ ਹੁਣ ਕੋਈ 4 ਵਜੇ ਆਉਂਦਾ ਕੋਈ 4:30 ਆਉਂਦਾ ਕੋਈ 5 ਵਜੇ ਆ ਕੇ ਆਖੇ ਜੀ ਮੈਨੂੰ ਟਾਈਮ ਦੀ ਭਾਲ ਏ ਫਿਰ ਵੇਖੋ ਇਹ ਤੇ ਮੀਟਿੰਗ ਦਾ ਸਾਰਾ ਕੋਈ ਸਿਸਟਮ ਖਰਾਬ ਕਰਨ ਵਾਲੀ ਦੇ ਦਿੱਤੇ ਜਾਂਦੇ ਆਸਤੋਂ ਲੋ ਸੇਵਾਦਾਰ ਨੇ ਸਭਾ ਸੁਸਾਇਟੀਆਂ ਚ ਕੰਮ ਕਰਦੇ ਨੇ ਅਸੀਂ ਅਸੀਂ ਉਹਨਾਂ ਦਾ ਧੰਨਵਾਦ ਕਰਨੇ ਆ ਪਰ ਵੇਖੋ ਹੁਣ ਮੀਟਿੰਗ ਨੂੰ ਮਕਾਉਣਾ ਵੀ ਸੀਨੀਅਰ ਬੰਦੇ ਬੋਲ ਕੇ ਸਾਰਾ ਪ੍ਰੋਗਰਾਮ ਜਿਹੜਾ ਧੰਨਵਾਦ ਦੇ ਉੱਤੇ ਗੱਲ ਸੀ ਇਹ ਕੋਈ ਬਹੁਤ ਵੱਡਾ ਕਿੰਤੂ ਨਹੀਂ ਇਹ ਤੇ ਜਾਣ ਕੇ ਬਿਨਾਂ ਵਜਾ ਆਪਾਂ ਇਹਨੂੰ ਆਪਾਂ মিডিਆ ਵਿੱਚ ਲਿਆ ਗਏ ਸੇਵਾ ਵੀ ਗੁਰੂ ਘਰ ਵਿੱਚ ਕਰੀਏ ਤੇ ਸ਼ਾਲੀਆ ਵੀ ਮੀਡੀਆ ਮੈਂ ਮੀਡੀਆ ਤੁਹਾਡੇ ਦੀ ਗੱਲ ਨਹੀਂ ਕਰਦਾ ਮੈਂ ਉਹਨਾਂ ਦੀ ਗੱਲ ਕਰਨਾ ਤੁਹਾਡੀ ਨਹੀਂ ਗੱਲ ਕਰਦਾ ਮੈਂ ਮੀਡੀਆ ਵਾਲਿਆਂ ਨੂੰ ਨਹੀਂ ਮਾਰਾ ਕਿਹਾ ਮੈਂ ਉਹਨਾਂ ਦੀ ਗੱਲ ਕਰਨਾ ਜਿਹੜੇ ਗੁਰੂ ਘਰ ਚ ਸਾਰੇ ਕੰਮ ਕਰਦੇ ਨੇ ਉਥੇ ਸਮਾਵਾ ਵੀ ਕਰਦੇ ਨੇ ਤੇ ਗੱਲ ਮੁੜ ਕੇ ਮੀਡੀਆ ਚ ਲਿਆਉਂਦੇ ਨੇ ਮੈਂ ਇਹ ਗੱਲ ਨਾਲ ਉਹਨਾਂ ਦੀ ਨਾਲ ਜਦੋਂ ਤੁਸੀਂ ਉਹਨਾਂ ਨੂੰ ਬੋਲਣ ਨਹੀਂ ਦਿੱਤਾ ਮੈਂ ਉਹਨਾਂ ਟਾਈਮ ਉਦੋਂ ਮੰਗਿਆ ਜਦੋਂ ਸਾਰੀ ਮੀਟਿੰਗ ਖਤਮ ਹੋ ਗਈ ਆ ਇੱਥੇ ਦੂਜੇ ਮੈਂਬਰ ਸਾਹਿਬ ਖਲੋਤੇ ਆ ਉਹਨਾਂ ਨੇ ਕਿਹਾ ਜੀ ਅਸੀਂ ਨਹੀਂ ਬੋਲਣ ਦੇਣਾ ਸੀ ਉਹਨਾਂ ਨੂੰ ਦੂਜੇ ਮੈਂਬਰ ਨਹੀਂ ਮੈਨੂੰ ਨਹੀਂ ਵੇਖੋ ਇਹ ਗੱਲ ਨਾਲ ਮੈਂ ਉਹ ਉਹ ਉਹਨਾਂ ਨੇ ਟਾਈਮ ਮੰਗਿਆ ਜਦੋਂ ਸਰਦਾਰ ਬਲਬੀਰ ਸਿੰਘ ਬਾਠ ਜੀ ਨੂੰ ਅਹੀਂ ਟਾਈਮ ਦੇਣ ਲੱਗੇ ਆ ਮੇਰੀ ਬੇਨਤੀ ਸੁਣੋ ਉਦੋਂ ਪਹਿਲਾਂ ਨਾ ਉਹਨਾਂ ਕਿਸੇ ਨੂੰ ਆਣ ਕੇ ਆਖਿਆ ਸਾਨੂੰ ਟਾਈਮ ਦਿਓ ਨਾ ਉਹਨਾਂ ਟਾਈਮ ਮੰਗਿਆ ਇਸ ਗੱਲ ਦੇ ਇੱਕ ਇੰਤੁਜਣਾ ਪਈਏ ਨਹੀਂ ਤੁਹਾਡੇ ਦੂਜੇ ਮੈਂਬਰ ਸਾਹਿਬ ਕਹਿੰਦੇ ਕਿ ਉਹ ਉਹਨਾਂ ਨੇ ਸਾਡੇ ਮੀਟਿੰਗ ਦੇ ਵਿੱਚ ਕੋਈ ਵੱਧ ਘੱਟ ਬੋਲਣਾ ਸੀ ਨਹੀਂ ਅਹੀਂ ਕਿਸੇ ਕੋਲ ਇਹ ਗੱਲੋਂ ਨਹੀਂ ਡਾਰਾ ਨੂੰ ਕਹਿੰਨੇ ਕਿ ਕੀ ਬੋਲਣਾ ਜੋ ਕਿਸੇ ਦਾ ਦਿਲ ਕਰਦਾ ਬੋਲੇ ਪਰ ਟਾਈਮ ਦਾ ਸਿਸਟਮ ਹੁੰਦਾ ਟਾਈਮ ਲਾਈਨ ਦਾ ਸਿਸਟਮ ਹੁੰਦਾ ਟਾਈਮ ਵੇਖੋ ਹਾਂ ਨੂੰ ਪਹਿਲਾਂ ਆ ਕੇ ਕੋਈ ਕਹਿੰਦਾ ਜੀ ਮੈਨੂੰ ਟਾਈਮ ਚਾਹੀਦਾ ਫੋਨ ਜਦੋਂ ਕੋਈ ਸੇਵਾਦਾਰ ਨਹੀਂ ਕਿਹੜਾ ਕੋਈ ਉਥੇ ਲੀਡਰ ਆਈ ਵੀ ਸੇਵਾਦਾਰੀਆਂ ਗੁਰੂ ਕਿਰਪਾ ਕਰੇ ਕੋਈ ਨਹੀਂ ਅਗਲੇ ਸਮੇਂ ਚ ਪਹਿਲਾ ਟਾਈਮ ਦੇ ਦੇਾਂਗੇ ਇਹ ਨਹੀਂ ਕੋ ਹੈਗਾ ਅਸੀਂ ਬਾਕੀ ਗੁਰਦੁਆਰਿਆਂ ਦੇ ਪ੍ਰਬੰਧਕਾਂ ਨੂੰ ਵੀ ਟਾਈਮ ਦਿੱਤਾ ਕੋਈ ਇਹੋ ਜਿਹੀ ਗੱਲ ਨਹੀਂ ਤੇ ਇੱਥੇ ਅੱਜ ਨਾ ਮੀਟਿੰਗ ਹੋਈ ਬਹੁਤ ਦਿਲਨਾ ਸੁਣੀ ਆਪਾਂ ਵਿਚਾਰ ਸੁਨੇ ਸਾਰਿਆਂ ਦੇ ਪਰ ਮੈਂ ਇੱਕ ਚੀਜ਼ ਇੱਥੇ ਨੋਟ ਕੀਤੀ ਮੈਂਬਰਾਂ ਨੇ ਮੀਟਿੰਗ ਕੀਤੀ ਮੈਂਬਰਾਂ ਨੇ ਨਹੀਂ ਸੁਣਾਈ ਤੇ ਮੈਂਬਰਾਂ ਨੂੰ ਘਰ ਭੇਜਤਾ ਜੇ ਲੋਕਾਂ ਨੂੰ ਸੁਧਣਾ ਸੀ ਜੇ ਲੋਕਾਂ ਦੇ ਵਿਚਾਰ ਸੁਣਨੇ ਸੀ ਤੇ ਕਿਉਂ ਬੋਲਣ ਕਿਉਂ ਨਹੀਂ ਦਿੰਦੇ ਕੀ ਕੀ ਗੱਲ ਇਹਨਾਂ ਦੀ ਮਤਲਬ ਕਿ ਜੇ ਲੋਕਾਂ ਨੂੰ ਸੁਧਿਆ ਇਹਨਾਂ ਨੇ ਵਿਚਾਰ ਲੈਣੇ ਸੀ ਲੋਕਾਂ ਦੇ ਤੇ ਕੋਈ ਕਹਿੰਦਾ ਸੁਝਾਈ ਨਹੀਂ ਲੈ ਜੇ ਮੈਂਬਰਾਂ ਨੇ ਬੋਲਣਾ ਨੇ ਲੀਡਰਾਂ ਨੇ ਬੋਲਣਾ ਤੇ ਉਹਨਾਂ ਨੂੰ ਆਪਾਂ ਟੀਵੀ ਤੇ ਸੁਣਦੇ ਰਹਿੰਦੇ ਰਹੇ ਕਿਹੜੇ ਮੈਂਬਰਾਂ ਨੂੰ ਨਹੀਂ ਬੋਲਣ ਦਿੱਤਾ ਗਿਆ ਤੇ ਕਿਹੜੇ ਮੈਂਬਰਾਂ ਨੇ ਨਹੀਂ ਬੋਲਣ ਦਿੱਤਾ? ਇਹ ਇੱਥੇ ਨਾ ਮੈਂਬਰ ਜਿਹੜੇ ਸੀ ਨਾ ਸਾਰੇ ਆਪਣੇ ਸ਼ੌਣੀ ਕਮੇਟੀ ਮੈਂਬਰ ਸਾਰੇ ਬੈਠੇ ਨੇ ਸਤਕਾਰਯੋਗ ਨੇ ਸਾਰੇ ਬੈਠੇ ਨੇ ਪਰ ਕਿਸੇ ਨੇ ਵੀ ਜੇ ਕਹਿੰਦੇ ਬੋਲਣਾ ਚਾਹੇ ਮੈਨੂੰ ਟਾਈਮ ਮੰਗਣ ਨੂੰ ਗਿਆ ਵਾਂ ਪਰ ਉਹਨਾਂ ਨੇ ਮੈਨੂੰ ਟਾਈਮ ਨਹੀਂ ਦਿੱਤਾ ਪਤਾ ਨਹੀਂ ਕਿਉਂ ਤੇ ਜੇ ਮੈਂ ਜਿਹੜਾ ਸਟੇਜ ਸੈਕਟਰੀ ਨੂੰ ਪੁੱਛਿਆ ਵੀ ਮੈਂ ਬੋਲਣਾ ਚਾਹਨਾ ਪਰ ਇਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਨਹੀਂ ਬੋਲ ਸਕਦੇ ਸਟੇਜ ਤੇ ਪਤਾ ਨਹੀਂ ਕੀ ਗੱਲ ਕਿੰਨੇ ਮੈਂਬਰਾਂ ਕੋ ਆਰਡਰ ਦੋ ਜੇ ਮੈਂਬਰਾਂ ਕੋਈ ਆਰਡਰ ਲੈਣੇ ਆ ਪਰ ਫਿਰ ਨਹੀਂ ਸਕਦੇ ਕਦ ਲਈ ਸੱਦੀ ਹੈ ਉਹ ਨੂੰ ਸਿੱਖ ਗਿੰਦੇ ਨਹੀਂ ਇਹ ਸ਼ੋ ਇਹ ਜਿਹੜੇ ਮੈਂਬਰ ਜਿਹੜੇ ਵੀ ਇਹਨਾਂ ਨੇ ਮੈਂਬਰਾਂ ਨੇ ਸੱਦੀ ਹੈ ਮੇਰੀ ਇਹ ਸੈਕ ਨੂੰ ਸਿੱਖ ਗਿੰਦੇ ਨਹੀਂ ਇਹ ਕਹਿੰਦੇ ਅਸੀਂ ਸੇਖਾਂ ਪਾਸੇ ਜਿਹੜੀ ਸ਼ਮਨੀ ਕਮੇਟੀ ਮੈਂਬਰ ਆਰਡਰ ਕਰਨੇ ਪਾਸ ਇੱਕ ਦੂਜੇ ਨੂੰ ਕਹਿਣ ਵਾਸਤੇ ਇਹ ਮੈਨੂੰ ਤੇ ਇਤਨਾ ਲੱਗਦਾ ਵੀ ਜਿਵੇਂ ਇਹਨਾਂ ਨੇ ਆਪ ਹੀ ਰਚਿਆ ਆਪ ਹੀ ਸਨਾਤਨ ਤੇ ਆਪ ਹੀ ਗੱਲ ਕਰਦੇ ਤੋਂ ਮੈਂਬਰ ਸੱਦੇ ਆ ਪਹਿਲਾਂ ਸੱਦੇ ਆ ਜੇ ਅਹੀਂ ਮੈਂ ਮੈਂ ਟਾਈਮ ਮੰਗੇ ਇਹਨਾਂ ਨੇ ਦਿੱਤਾ ਹੀ ਨਹੀਂ ਮੈਨੂੰ ਟਾਈਮ ਬੋਲ ਨੂੰ ਅਸੀਂ ਦਰਦੇ ਕਿਉਂ ਆ ਅਹੀਂ ਅਹੀਂ ਵੀ ਗੁਰੂ ਵਾਸਤੇ ਹੀ ਗੱਲ ਕਰਨੀ ਆ ਕਿ ਬਾਹਰ ਦੀ ਥੋੜਾ ਘੇਰ ਗੱਲ ਕਰਨੀ ਚਾਹੁੰਦੇ ਹੋ ਜੀ ਅੱਜ ਦੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ 537ਵੇਂ ਵਿਆਪ ਉਪਰਵ ਦੀ ਮੀਟਿੰਗ ਨੂੰ ਲੈ ਕੇ ਦੇਖੋ ਜੀ ਮੀਟਿੰਗ ਦਾ ਬੜਾ ਵਧੀਆ ਇਹਨਾਂ ਦਾ ਪ੍ਰਾਲਾ ਹੈ ਜਿਹੜਾ ਸਾਰੇ ਪਟਿਆਲੇ ਨੂੰ ਸੱਦੇ ਆ ਮੀਟਿੰਗ ਕਰਦੇ ਆ ਪਰ ਜੇ ਥੋੜੀ ਜੀ ਕਮੀਆਂ ਪਿੱਛੇ ਸਰ ਤਾਂ ਰਹਿ ਜਾਂਦੀਆਂ ਜੇ ਥੋੜੀ ਜਿਹੀ ਹੋਰ ਥੋੜਾ ਚਾਹੁੰਦੇ ਸਾਰੇ ਨੂੰ ਉੱਪਰ ਸਟੇਜ ਤੇ ਸਾਧਦੇ ਸਾਰੇ ਵਾਰ ਵੀ ਆਪਣਾ ਸੁਝਾਅ ਦਿੰਦੇ ਜਿਆਦਾ ਵਧੀਆ ਹੁੰਦਾ ਪੁੱਛਦਾ ਕਿ ਮਾੜੇ ਵਸ ਜਾ ਵਧੀਆ ਕੰਮ ਆ ਜਾਂਦਾ ਅਸੀਂ ਇਹ ਸੋਚ ਕੇ ਐਸੀ ਘਰੋਂ ਵੀ ਇੱਕ ਬੰਨੇ ਗੋਰਾ ਸਾਹਿਬ ਜਸਸਾਹਬ ਤੇ ਮੈਂਬਰ ਹੋਰ ਸਾਹਿਬ ਬੜੇ ਕਮੇਟੀ ਦੇ ਮੈਂਬਰ ਬੈਠੇ ਆ ਇੱਕ ਬੰਨੇ ਸਾਰੀ ਲਿਸਟ ਬਣਾਉਂਦੇ ਵੀ ਕੀ ਕੀ ਕਮੀਆਂ ਨੇ ਲਿਖਦੇ ਦੂਜੇ ਆਪਣੇ ਨਾਂ ਲਈ ਗੋਰਾ ਸਾਹਿਬ ਹਲ ਦੱਸੀ ਜਾਂਦੇ ਵੀ ਆਹ ਡਿਊਟੀ ਐਸ ਕਮੇਟੀ ਦੀ ਆਹ ਡਿਊਟੀ ਐਸ ਕਮੇਟੀ ਦੀ ਡਿਊਟੀਆਂ ਡਿਸਪਰਸ ਕਰਦੇ ਤਾਂ ਕਿ ਪਤਾ ਹੁੰਦਾ ਵੀ ਆਹ ਡਿਊਟੀ ਕਿਹਨੇ ਸੋਲਵ ਕਰਨੀ ਆ ਆਪਾਂ ਹਰ ਸਾਲ ਆਉਨੇ ਆ ਹਰ ਬੰਦਾ ਆਪੋ ਆਪਣੇ ਵੱਲ ਬਲੇ ਦੱਸਦਾ ਅਸੀਂ ਵੀ ਦੱਸਦੇ ਆ ਠੀਕ ਐਰ ਕਿਉਂ ਵੀ ਹੋ ਖੁਸ਼ ਹੈ ਜੋ ਪਿਛਲੀ ਵਾਰੀ ਹੋਇਆ ਨਹੀਂ ਆਪ ਆਪਣੇ ਨੂੰ ਨਹੀਂ ਬੋਲਣ ਦਿੱਤਾ ਨਹੀਂ ਬੋਲੇ ਜਿਹੜੇ ਜਿਹਨਾਂ ਟੂਟੀ ਲੱਗੀ ਸੀ ਨਾ ਲਿਖੇ ਉਹ ਬੋਲੇ ਆ ਵੀ ਦੋੜਨਾ ਕੋਈ ਨਹੀਂ ਬੋਲਿਆ ਅਸੀਂ ਬੇਨਤੀ ਵੀ ਕੀਤੀ ਅੰਦਰ ਸਾਨੂੰ ਬੋਲਣ ਦਿਓ ਅਸੀਂ ਸਿਰਫ ਇਹੋ ਬੋਲਣਾ ਚਾਹੁੰਦੇ ਸੀਗੇ ਅਸੀਂ ਕਿਹਨੇ ਸਮਝਿਆ ਜਾਂਦਾ ਨਾ ਨੀ ਬਿਲਕੁਲ ਨਹੀਂ ਬੇ ਕੋ ਸਮਝਿਆ ਜਾਂਦਾ ਅਸੀਂ ਇਸ ਕੋਈ ਕਾਉਂਟਰ ਗੁਰੂ ਸਾਹਿਬ ਸਤਿਕਾਰਯੋਗ ਨੇ ਸਾਰੇ ਸਤਿਕਾਰਯੋਗ ਨੇ ਅਸੀਂ ਸਿਰਫ ਇੰਨੇ ਬੇਨਤੀ ਸੀ ਮੈਂ ਵੀ ਸਕੂਲ ਤੇ ਇੰਚਾਰਜ ਚਲਾਉਣਾ ਆ ਡਾਕਟਰ ਐ ਸਕੂਲਾਂ ਦਾ ਇਹੋ ਜਿਹੀ ਕਰਨੀ ਬਸ ਵੇਖੋ ਇਹ ਉਹਨਾਂ ਨੂੰ ਪਤਾ ਕਿਉਂ ਨਹੀਂ ਬੋਲਣ ਦਿੱਤਾ ਕਿਉਂ ਸ਼ਰਤੋਂ ਨਹੀਂ ਚੱਕਦੇ ਆ ਇਹ ਤੇ ਉਹਨਾਂ ਨੂੰ ਪਰਮਾਤਮਾ ਜਾਂਦਾ ਕਿਉਂ ਨਹੀਂ ਬੋਲਣ ਦਿੱਤਾ ਉਹਨਾਂ ਦੇ ਮਨ ਚ ਕੀ ਆ ਸਾਡੇ ਮਨ ਚ ਇਹ ਸੀਗਾ ਸਲਾਹ ਲੈਂਦੇ ਇਹ ਸਲਾਹ ਦੇਣੀ ਸੀ ਜੋ ਇੱਥੇ ਸਾਰੇ ਸਾਨੂੰ ਕਹਿ ਰਹੇ ਆ ਵੀ ਗੁਰੂ ਸਾਹਿਬ 15ਵੀਂ ਲਿਸਟਾਂ ਨੂੰ ਪੁਆਇੰਟ ਲਿਖਦੇ ਨਾ ਦਸਤਿਕ ਆ ਸੋਸਾਇਟੀਆਂ 15 ਸੈਟੀਆਂ ਆਈਆਂ ਨੇ ਡਿਊਟੀਆਂ ਵੰਡਦੇ ਸਾਹ ਸੋਸਾਇਟੀ ਸੁਖਮਨੀ ਸਾਹਿਬ ਆ ਬੜੇ ਪਿਆਰੇ ਵੀਰ ਨੇ ਆ ਤੁਹਾਡੀ ਡਿਊਟੀ ਆ ਜੇ ਆ ਦੂਜੀ ਡਿਊਟੀ ਆ ਤੁਹਾਡੀ ਵੀ ਡਿਊਟੀ ਆ ਜੇ ਡਿਊਟੀਆਂ ਵੰਡਦੇ ਇਹ ਤਾਂ ਹਵਾਜ ਨਾਲ ਗੱਲ ਕਰੋ ਮੈਂਬਰ ਹੀ ਬੋਲੇ ਨਹੀਂ ਬੋਲੇ ਮੈਂਬਰ ਹੀ ਬੋਲੇ ਬਾਕੀ ਸਦਕਾਰਜੋਕ ਬੜੇ ਮੈਂਬਰ ਬੋਲੇ ਆ ਪਰ ਮੇਰਾ ਸਾਡੇ ਮਨ ਦਾ ਇਹ ਸੀਗਾ ਵੀ ਡਿਊਟੀਆਂ ਡਿਸਪਰਸ ਕਰਦੇ